ਹੁਣ ਅਸੀਂ ਜੋ ਇੱਥੇ DC ਦਫਤਰ ਆਏ ਹਾਂ, ਇੱਕ ਤਾਂ ਆਪਣੇ ਜੋ ਰੇਤਾ ਦੀ ਕਾਲਾਬਾਜ਼ਾਰੀ ਹੋ ਰਹੀ ਹੈ ਤੇ ਨਜਾਇਜ਼ ਖੱਡਾਂ ਚੱਲ ਰਹੀਆਂ, ਉਸ ਮੁੱਦੇ ਤੇ। ਇੱਕ ਆਪਣੇ ਖੇਤੀਬਾੜੀ ਵਿਭਾਗ ਦੇ ਵਿੱਚ ਜਦੋਂ ਸਵੇਰ ਜਾਈਦਾ ਹੈ, ਕੋਈ ਅਫਸਰ ਨਹੀਂ ਹੁੰਦਾ, ਕੋਈ ਮੁਲਾਜ਼ਮ ਨਹੀਂ ਹੁੰਦਾ। ਸ਼ਾਮ ਨੂੰ 3 ਵਜੇ ਤੋਂ ਬਾਅਦ ਫਿਰ ਕੋਈ ਨਾ ਅਫਸਰ ਮਿਲਦਾ, ਨਾ ਮੁਲਾਜ਼ਮ ਮਿਲਦਾ। ਉਹਦੇ ਵਾਸਤੇ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ। ਅੱਜ ਅਸੀਂ ਜੋ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ, ਉਹ ਸਾਡੇ ਜੋ ਕਿਸਾਨ ਸ਼ਹੀਦ ਹੋ ਰਹੇ ਆ ਬਾਰਡਰ ਤੇ, ਸ਼ੁਭਕਰਮਨ ਸਿੰਘ ਸ਼ਹੀਦ ਹੋਇਆ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਕਾਲਾ ਦਿਨ ਮਨਾਇਆ ਹੈ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਮੋਦੀ, ਖੱਟੜ ਤੇ ਅਮਿਤ ਸ਼ਾਹ ਦੇ ਪੁਤਲੇ ਫੂਕੇ ਹੈ। ਮੈਂ ਪ੍ਰਹਲਾਦ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਜੋ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ, ਉਹ ਸਾਡੇ ਜੋ ਕਿਸਾਨ ਸ਼ਹੀਦ ਹੋ ਰਹੇ ਆ ਬਾਰਡਰ ਤੇ, ਸ਼ੁਭਕਰਮਨ ਸਿੰਘ ਸ਼ਹੀਦ ਹੋਇਆ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਕਾਲਾ ਦਿਨ ਮਨਾਇਆ ਹੈ। ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀ, ਮੋਦੀ, ਖੱਟੜ ਤੇ ਅਮਿਤ ਸ਼ਾਹ ਦੇ ਪੁਤਲੇ ਫੂਕੇ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਭਰਾਤਰੀ ਜਥੇਬੰਦੀਆਂ ਤੇ ਅਸੀਂ ਇਹਦਾ ਵਿਰੋਧ ਕੀਤਾ ਤੇ DC ਦਫ਼ਤਰ ਅੱਗੇ ਸਾਰੇ ਪੁਤਲੇ ਫੂਕੇ ਜੀ। ਤੇ ਹੁਣ ਅਸੀਂ ਜੋ ਇੱਥੇ DC ਦਫ਼ਤਰ ਆਏ ਹਾਂ, ਇੱਕ ਤਾਂ ਆਪਣੇ ਜੋ ਰੇਤਾ ਦੀ ਕਾਲਾਬਾਜ਼ਾਰੀ ਹੋ ਰਹੀ ਹੈ ਤੇ ਨਜਾਇਜ਼ ਖੱਡਾਂ ਚੱਲ ਰਹੀਆਂ, ਉਸ ਮੁੱਦੇ ਤੇ। ਇੱਕ ਆਪਣੇ ਖੇਤੀਬਾੜੀ ਵਿਭਾਗ ਦੇ ਵਿੱਚ ਜਦੋਂ ਸਵੇਰ ਜਾਈਦਾ ਹੈ, ਕੋਈ ਅਫਸਰ ਨਹੀਂ ਹੁੰਦਾ, ਕੋਈ ਮੁਲਾਜ਼ਮ ਨਹੀਂ ਹੁੰਦਾ। ਸ਼ਾਮ ਨੂੰ 3 ਵਜੇ ਤੋਂ ਬਾਅਦ ਫਿਰ ਕੋਈ ਨਾ ਅਫਸਰ ਮਿਲਦਾ, ਨਾ ਮੁਲਾਜ਼ਮ ਮਿਲਦਾ। ਉਹਦੇ ਵਾਸਤੇ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਜੀ। ਅਸੀਂ ਉੱਥੋਂ ਚੱਲ ਕੇ ਮਾਰਕੀਟ ਕਮੇਟੀ ਤੋਂ DC ਦਫ਼ਤਰ ਤੱਕ ਆਏ ਸੀ, ਸਾਰੇ ਰੋਸ ਮਾਰਚ ਦੇ ਵਿੱਚ ਕਾਲੀਆਂ ਪੱਟੀਆਂ ਲਾ ਕੇ ਤੇ ਇੱਥੇ ਆ ਕੇ ਪੁਤਲੇ ਫੂਕੇ ਸੀ। ਅੱਜ ਦਾ ਇਹ ਪ੍ਰੋਗਰਾਮ ਹੈ ਜੀ, 26 ਨੂੰ ਟਰੈਕਟਰ ਲਿਆ ਕੇ ਬਾਜ਼ਾਰ ਦੇ ਵਿੱਚ ਅਸੀਂ ਮਾਰਚ ਕਰਾਂਗੇ 26 ਤਰੀਕ ਨੂੰ, ਤੇ ਅੱਗੇ ਜਿਵੇਂ ਸੰਯੁਕਤ ਕਿਸਾਨ ਮੋਰਚਾ ਆਖੂਗਾ, ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਕੇ ਤੇ ਵੱਡਾ ਅੰਦੋਲਨ ਇੱਕ ਕਰਨ ਦੇ ਰਾਹ ਵੱਲ ਜਾਵਾਂਗੇ ਅਸੀਂ। ਇਹਦੇ ਵਿੱਚ ਜੀ ਆਪਣੇ ਕਾਦੀਆਂ ਤੇ ਜਿੰਨੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਭਰਾਤਰੀ ਜਥੇਬੰਦੀਆਂ ਤਕਰੀਬਨ ਸਾਰੀਆਂ ਸੀ, ਆਪਣੇ ਫਾਜ਼ਿਲਕਾ 10 ਜਥੇਬੰਦੀਆਂ, 10 ਦੀਆਂ 10 ਜਥੇਬੰਦੀਆਂ ਸੀ। ਕਿਸਾਨ 100, 125 ਕਿਸਾਨ ਸੀ। ਵੈਸੇ ਅਸੀਂ ਅੱਜ ਪੰਜ ਪੰਜ ਬੰਦੇ ਹੀ ਲਾਏ ਸਾਰੀਆਂ ਜਥੇਬੰਦੀਆਂ ਨੂੰ, ਤੇ 100, 125 ਕਿਸਾਨ ਸੀਗਾ ਜਿਹੜੇ ਇੱਥੇ ਆਏ ਸੀ। ਪ੍ਰਦਰਸ਼ਨ ਤਾਂ ਜੀ ਆਪਣੇ ਸੀਗਾ 11 ਵਜੇ ਤੋਂ ਲੈ ਕੇ 1 ਵਜੇ ਤੱਕ। ਉੱਥੇ ਮਾਰਕੀਟ ਕਮੇਟੀ ਇਕੱਠੇ ਹੋ ਗਏ, ਫਿਰ ਉੱਥੋਂ ਪੈਦਲ ਮਾਰਚ ਕਰਦੇ ਹੋਏ ਆਪਣੇ DC ਦਫ਼ਤਰ ਆਏ ਸੀ। ਇੱਥੇ ਆ ਕੇ ਪੁਤਲੇ ਫੂਕ ਕੇ ਸਮਾਪਤੀ ਕਰਤੀ। ਮੰਗਾਂ ਜਿਹੜੀਆਂ ਸਰਕਾਰ ਨੇ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ, ਉਹ ਹੀ ਮੰਗਾਂ ਪੁਰਾਣੀਆਂ ਜੀ, ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਕਰਵਾਉਣ ਵਾਸਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ। ਉਸੇ ਵਾਸਤੇ ਹੀ ਆਪਣੇ ਬਾਰਡਰਾਂ ਤੇ ਬੈਠੇ ਲੋਕ, ਜਿਹੜੇ ਆਪਣੇ ਕਿਸਾਨ ਵੀਰ ਬਾਰਡਰਾਂ ਤੇ ਪਹੁੰਚੇ ਹੋਏ ਹੈ, ਉਹਨਾਂ ਤੇ ਪੰਜਾਬ ਸਰਕਾਰ ਵੀ ਨਾਲ ਤਸ਼ੱਦਦ ਕਰਵਾ ਰਹੀ ਹੈ। ਅੱਗੇ ਤਾਂ ਕੱਲੀ ਕੇਂਦਰ ਸਰਕਾਰ ਹੀ ਸੀ, ਹੁਣ ਨਾਲ ਪੰਜਾਬ ਸਰਕਾਰ ਵੀ ਰਲ ਕੇ ਉਹਨਾਂ ਨੂੰ ਮਰਵਾ ਰਹੀ ਹੈ। ਜਦੋਂ ਪੰਜਾਬ ਦੇ ਏਰੀਏ 'ਚ ਬੈਠੇ ਆ, ਹਰਿਆਣਾ ਸਰਕਾਰ ਦਾ ਕੋਈ ਕਾਨੂੰਨ ਨਹੀਂ ਕਹਿੰਦਾ ਵੀ ਦੂਜੀ ਸਟੇਟ 'ਚ ਜਾ ਕੇ ਤੁਸੀਂ ਕਿਸਾਨਾਂ ਤੇ ਬੰਬ ਵਰ੍ਹਾਓ ਜਾਂ ਗੋਲੀਆਂ ਚਲਾਓ। ਅੱਜ ਫਿਰ ਉੱਥੇ ਇੱਕ ਕਿਸਾਨ ਦੀ ਸਾਡੇ ਡੈਥ ਹੋ ਗਈ ਹੈ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਵੀ ਆਪਣੇ ਉੱਥੋਂ ਪਿੱਛੇ ਹਟਾਵੇ ਹਰਿਆਣਾ ਸਰਕਾਰ ਦੇ ਜਿਹੜੇ ਮੁਲਾਜ਼ਮ ਉਹਨਾਂ ਨੂੰ, ਪੰਜਾਬ ਦੇ ਵਿੱਚ ਆ ਕੇ ਉਹ ਸਾਡੇ ਤੇ ਵਾਰ ਨਾ ਕਰਨ। ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਹੋਏ ਆ। ਹੁਣ ਅੱਜ ਕਿਹੜਾ ਕੋਈ ਬਾਰਡਰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ। ਬੈਠਿਆਂ ਹੋਇਆਂ ਦੇ ਉੱਤੇ ਆਂਸੂ ਗੈਸ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਇਹ ਨਹੀਂ ਹੋਣਾ ਚਾਹੀਦਾ। ਇਹਦੇ ਵਿਰੋਧ ਦੇ ਵਿੱਚ ਹੀ ਹੁਣ ਲਗਾਤਾਰ ਆਪਣੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋਣ ਦੇ ਚਾਂਸ ਹੈਗੇ, ਜਿਸ ਤਰ੍ਹਾਂ ਸਰਕਾਰ ਨਜਾਇਜ਼ ਤੰਗ ਕਰ ਰਹੀ ਹੈ ਕਿਸਾਨਾਂ ਨੂੰ।